ਇਸ ਵਕਤ ਬਾਈ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਖੜੇ ਆ ਤਾਂ ਦੂਰੋਂ ਦੂਰੋਂ ਜਿਹੜੇ ਲੋਕ ਨੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਇੱਥੇ ਹੀ ਇੱਕ ਫੈਮਿਲੀ ਇੱਥੇ ਸ- ਅ, Ludhiana ਤੋਂ ਪਹੁੰਚੀ ਹੈ ਤੇ ਨਾਲ ਛੋਟੇ ਬੱਚੇ ਵੀ ਆਏ ਨੇ, ਪੂਰੀ ਫੈਮਿਲੀ ਆਈ ਨੇ Ludhiana ਤੋਂ ਸਪੈਸ਼ਲ ਇਸ ਹਵੇਲੀ ਦੇ ਵਿੱਚ ਅ, ਆਏ ਨੇ, ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਨੇ। ਗੱਲਬਾਤ ਕਰਦੇ ਆ। ਕੀ ਨਾਮ ਤੁਹਾਡਾ?
ਆਦਵਿਕ ਸਿੰਘ।
ਤੁਹਾਡਾ ਕੀ ਨਾਮ ਹੈ?
ਅਨਵੀਰ ਸਿੰਘ।
ਤੁਹਾਡਾ?
ਯਾਨਿਸ਼ ਯਾਨਿਸ਼ ਆਨੰਦ।
ਅੱਛਾ, ਤਾਂ ਤੁਹਾਡੇ ਤਿੰਨਾਂ ਵਿੱਚੋਂ ਸਿੱਧੂ ਬਾਈ ਦਾ ਫੈਨ ਕੌਣ ਹੈ?
ਸਭ ਤੋਂ ਵੱਡਾ।
ਸਭ ਤੋਂ ਵੱਡਾ। ਇਹ ਥਾਪੀ ਮਾਰ ਕੇ ਦਿਖਾਓ ਪਹਿਲਾਂ।
ਆਹ
ਮੈਂ ਮੈਂ ਇੰਨੇ ਇੱਥੇ ਬੱਚਿਆਂ ਨਾਲ ਇੰਟਰਵਿਊ ਕੀਤੀ, ਕਿਸੇ ਦੀ ਵੀ ਥਾਪੀ 'ਚ ਆਵਾਜ਼ ਨਹੀਂ ਆਈ। ਪਹਿਲਾ ਬੱਚਾ ਜਿਹਦੀ ਥਾਪੀ 'ਚ ਆਵਾਜ਼ ਆਈ। ਇੱਕ ਵਾਰੀ ਫਿਰ ਇੱਥੇ। ਅੱਛਾ, ਗਾਣਾ ਆਉਂਦਾ ਬਾਈ ਦਾ ਕੋਈ? ਕਿਹੜਾ?
ਮਿੱਥ ਤੋਂ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਪੇ ਗ੍ਰਿਤ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਵਿੱਚ ਕਰੇਗਾ ਤਰੱਕੀ ਤੇ ਹਿੱਤ ਮਿਲੂਗੀ।
ਕੀ ਬਾਤ ਹੈ! ਤੁਹਾਨੂੰ ਆਉਂਦਾ ਹੈ?
ਹੋਰ ਵੀ ਸੁਣਾ ਦੇ ਕੋਈ।
ਤੁਹਾਨੂੰ ਗਾਣਾ ਆਉਂਦਾ ਹੈ? ਅੱਛਾ ਅ, ਬਾਈ ਜੀ, ਅ, ਬੱਚੇ ਤਾਂ ਚਲੋ ਆਏ ਨੇ ਅੱਜ ਹਨਾ, ਅ, ਪਹਿਲਾਂ ਦੱਸੋ ਇਹਨਾਂ ਦਾ ਛੁੱਟੀ ਸੀ ਸਕੂਲੇ ਜਾਂ ਛੁੱਟੀ ਕਰਕੇ ਲੈ ਕੇ ਆਏ ਹੋ?
ਨਹੀਂ, ਬੱਚਿਆਂ ਨੂੰ ਬੇਸਿਕਲੀ ਹੁਣ ਛੁੱਟੀਆਂ ਹੋ ਹੀ ਗਈਆਂ, ਸਕੂਲਸ ਓਵਰ ਹੋ ਗਏ ਆ ਤੇ ਆਣਾ ਬੱਚੇ ਕਾਫੀ ਦੇਰ ਤੋਂ ਚਾਹੁੰਦੇ ਸੀਗੇ, ਇੱਕ ਪੁਰਾਣੇ ਟਾਈਮ ਤੋਂ ਹੀ। ਬਟ ਇਹ ਹੈ ਕਿ ਹੁਣ ਦੁਬਾਰਾ ਇੱਕ ਮੌਕਾ ਹੈ ਨਾ, ਇੱਕ ਚੰਗੀ ਨਿਊਜ਼ ਅਸੀਂ ਸੁਣੀ ਕਿ ਵੀ ਫਿਰ ਬਹਾਨਾ ਸੀਗਾ, ਚਲੋ ਬੱਚਿਆਂ ਨੂੰ ਇਸ ਬਹਾਨੇ ਦਿਖਾ ਲੈਂਦੇ ਹਾਂ ਸਾਰਾ।
ਅੱਛਾ, Ludhiana ਤੋਂ ਆਏ ਨਾ ਤੁਸੀਂ?
ਲੁਧਿਆਣੇ ਤੋਂ ਆਏ ਹਾਂ, ਹਾਂਜੀ।
ਅੱਛਾ ਬਾਈ, ਅ, ਜਦੋਂ ਤਿੰਨ ਦਿਨ ਪਹਿਲਾਂ ਪਤਾ ਲੱਗਾ ਸੰਡੇ ਵਾਲੇ ਦਿਨ ਕਿ ਦੁਬਾਰਾ ਖੁਸ਼ੀਆਂ ਇਸ ਘਰ ਦੇ ਵਿੱਚ ਵਾਪਸ ਆ ਗਈਆਂ ਨੇ, ਤਾਂ ਉਦੋਂ ਕਿਵੇਂ ਦਾ ਮਾਹੌਲ ਸੀ, ਕਿਵੇਂ ਲੱਗਾ ਉਦੋਂ?
ਅੱਛਾ ਲੱਗਿਆ ਜੀ ਕਿ ਵੀ ਬੜਾ ਔਖਾ ਟਾਈਮ ਦੇਖਿਆ ਪਰਿਵਾਰ ਨੇ ਤੇ ਕਿਸੇ ਲਈ ਵੀ ਐਜ਼ ਅ ਪੇਰੈਂਟ ਈਜ਼ੀ ਤਾਂ ਸੀਗਾ ਨਹੀਂ ਹੈ ਨਾ ਇਸ ਚੀਜ਼ ਨੂੰ ਹੈਂਡਲ ਕਰਨਾ। ਫਿਰ ਇਸ ਤੋਂ ਬਾਅਦ ਇਹ ਖੁਸ਼ੀ ਆਈ ਹੈ ਤੇ ਅਸੀਂ ਉਹਨਾਂ ਦੇ ਨਾਲ ਅਸੀਂ ਵੀ ਖੁਸ਼ ਹਾਂ ਕਿ ਚਲੋ ਪਰਿਵਾਰ ਦੁਬਾਰਾ ਇੱਕ ਅੱਗੇ ਵਧੇਗਾ। ਵੀ ਆਰ ਹੈਪੀ.
ਜੀ ਤੇ ਇੱਥੇ ਮਾਹੌਲ ਵੀ ਬਹੁਤ ਵਧੀਆ ਸੀਗਾ, ਪਟਾਕੇ ਵਗੈਰਾ ਚੱਲੇ, ਹੋਲੀ ਖੇਡੀ ਗਈ, ਤਾਂ ਉਦੋਂ ਫਿਰ ਤੁਸੀਂ ਫਿਰ ਗਾਣੇ ਲਾ ਕੇ ਭੰਗੜਾ ਪਾਇਆ ਜਦੋਂ?
ਹਾਂਜੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਅਸੀਂ ਸਾਰੇ ਇਕੱਠੇ ਹੋ ਕੇ ਛੱਤ 'ਤੇ ਸਿੱਧੂ ਮੂਸੇਵਾਲੇ ਦੇ ਗਾਣੇ ਲਾ ਕੇ ਭੰਗੜਾ ਪਾਇਆ।
ਤੁਸੀਂ ਵੀ ਪਾਇਆ ਭੰਗੜਾ? ਇਹ ਇਹ ਮੁੰਡਾ ਘੱਟ ਬੋਲਦਾ ਨਾ।
ਥੋੜ੍ਹਾ ਜਿਹਾ ਸ਼ਰਮੀਲਾ ਹੈ।
ਅੱਛਾ, ਤੁਸੀਂ ਭੰਗੜਾ ਪਾਇਆ? ਕਿਉਂ?
मुझे पता ही नहीं था।
ਅੱਛਾ, ਜਦੋਂ ਬਾਈ ਹੁਣੀ ਇੱਥੇ ਅ, ਪਹਿਲੋਂ ਮੌਜੂਦ ਸੀਗੇ, ਉਦੋਂ ਕਦੀ ਆਉਣ ਦਾ ਮੌਕਾ ਮਿਲਿਆ ਇੱਥੇ?
ਨਹੀਂ ਜੀ, ਫਸਟ ਟਾਈਮ ਆਏ ਆ।
ਨਹੀਂ, ਫਸਟ ਟਾਈਮ ਹੈ।
ਚਲੋ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਇਹ ਬੱਚੇ ਦੇ ਮੋਬਾਈਲ ਦਾ ਨੰਬਰ ਪਹਿਲੇ ਦਿਨ ਤੋਂ ਇਹਦੀ ਮਾਂ ਦੇ ਫੋਨ 'ਚ ਦੇਖ ਕੇ ਸੁਣਾ ਤੋਂ ਫੀਡ ਹੈ। ਆ ਦੇਖੋ ਜੀ, ਜੇ ਕੈਮਰਾ ਨੇੜੇ ਲਿਆ ਸਕਦੇ ਹੋ। ਇਹ ਕੀ ਸੀ, ਪਹਿਲੇ ਮੇਰੇ ਮੁੰਡੇ ਦਾ ਨੰਬਰ ਆਹ ਸੀਗਾ, ਦੇਖ ਜੇ ਚ ਆ ਰਿਹਾ, ਠੀਕ ਹੈ।
ਕੈਮਰਾ ਕੈਮਰਾ ਇੱਕ ਵਾਰੀ ਨੇੜੇ ਨੇੜੇ। ਹਾਂ,
ਉਸ ਤੋਂ ਬਾਅਦ ਚੇਂਜ ਵੀ ਹੋਇਆ, ਲੇਕਿਨ ਇਹ ਦਿਨ ਪਹਿਲੇ ਤੋਂ ਇਹਦਾ ਨਾਂ ਸਿੱਧਾ ਮੂਸੇ ਵਾਲੇ ਤੇ ਹੀ ਰੱਖਿਆ ਗਿਆ ਸੀ।
ਅੱਛਾ,
ਔਰ ਇਹ ਜਦ ਦਾ ਹੋਇਆ ਤਦ ਦਾ, ਜੇ ਜਦ ਦਾ ਬੋਰਨ ਹੋਇਆ ਤਦ ਦਾ ਇੰਨਾ ਵੱਡਾ ਫੈਨ ਹੈ।
ਇਹ ਜਦ ਦਾ ਹੋਇਆ, ਇਹ ਐਡਾ ਵੱਡਾ ਫੈਨ ਸੀ। ਇਹ ਉਹਦੇ ਇੱਕ ਫੇਵਰੇਟ Song ਤੇ ਰੋਟੀ ਖਾਂਦਾ ਸੀਗਾ ਉਹ ਗਾ
ਖਾਣਾ ਹਮੇਸ਼ਾ ਉਹਦੇ ਖਾਣੇ ਤੋਂ ਖਾਣਾ ਖਿਲਾਏ।
ਤਾਂ ਅੱਛਾ, ਪਹਿਲੇ ਦਿਨ ਤੋਂ ਸਿੱਧੂ ਮੂਸੇਵਾਲਾ ਰੱਖਿਆ ਹੈ।
ਸਿੱਧੂ ਮੂਸੇਵਾਲਾ ਪਹਿਲੇ ਦਿਨ ਤੋਂ ਇਹ ਇੱਕ ਫੈਨ ਬੜਾ ਚੰਗਾ, ਉਹਦੇ ਗਾਣੇ ਸੁਣ ਕੇ ਹੀ ਸਾਰੇ ਸਿਸਟਮ ਨੂੰ ਕਰਦਾ ਹੁੰਦਾ ਸੀਗਾ।
ਹਮੇ ਹਮੇ ਥਾ ਕਿ ਇਹ ਥੋੜਾ ਸਾ ਜਬ ਬੜਾ ਹੋ, ਜਦੋਂ ਇਹ ਥੋੜਾ ਵੱਡਾ ਹੋਏਗਾ ਤੇ ਅਸੀਂ ਇਹਨੂੰ ਉਹਦੇ ਨਾਲ ਮਿਲਵਾਵਾਂਗੇ ਤੇ ਬੱਚੇ ਨੂੰ ਥੋੜਾ ਯਾਦਗਿਰੀ ਰਹਿੰਦੀ ਹੈ, ਮੈਮਰੀ ਰਹਿੰਦੀ ਹੈ। ਬਟ ਉਹ ਇਨਸੀਡੈਂਸ ਹੋਇਆ ਤੇ ਹੁਣ ਜਦੋਂ ਇਹ ਦੁਬਾਰਾ ਲਾਈਕ ਇੱਕ ਛੋਟੇ ਬੇਬੀ ਦੇ ਰੂਪ ਚ ਆਇਆ, ਹੀ is very excited ਕਿ ਬਹੁਤ ਅੱਛਾ ਹੈ ਕਿ ਮੈਂ ਦੁਬਾਰਾ ਮਿਲਣਾ ਹੈ, ਹੁਣ ਤਾਂ ਮੈਨੂੰ ਪੱਕਾ ਟਾਈਮ ਸਿਰ ਮਿਲਵਾ ਦਿਓ ਤੁਸੀਂ। He is like that.
ਮਤਲਬ ਅ, ਇਹ ਤਾਂ ਕੋਈ ਵੀ ਨਹੀਂ ਕਹਿ ਰਿਹਾ ਨਾ ਕਿ ਚਲੋ ਠੀਕ ਹੈ, ਅ, ਛੋਟਾ ਬੱਚਾ ਹੈ, ਪਰ ਹਰ ਕੋਈ ਬੰਦਾ ਇਹੀ ਕਹਿ ਰਿਹਾ ਕਿ ਉਹੀ ਵਾਪਸ ਆਇਆ ਹੈ।
ਬਿਲਕੁਲ ਜੀ।
ਦੇਖੋ ਜੀ, ਜੇ ਕੁਦਰਤ ਨੇ ਇੰਨੀ ਨਿਆਮਤ ਬਖਸ਼ੀ ਹੈ ਨਾ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਹੱਥ ਹੋਊਗਾ, ਠੀਕ ਹੈ, ਇਹ 'ਚ ਕੋਈ ਦੂਜੀ ਡਾਊਟ ਨਹੀਂ ਹੈ, ਠੀਕ ਹੈ। ਨਹੀਂ ਤਾਂ ਇਸ ਏਜ ਦੇ ਵਿੱਚ ਆ ਕੇ ਇੱਕ ਬੱਚੇ ਨੂੰ ਪੈਦਾ ਕਰਨਾ ਇੱਕ ਬਹੁਤ ਵੱਡੀ ਗੱਲ ਹੈ, ਠੀਕ ਹੈ। ਇਹ ਬਿਨਾਂ ਮੇਰਾ ਤੋਂ ਇਲਾਵਾ ਕੁਝ ਨਹੀਂ ਹੋ ਸਕਦਾ, ਕੁਛ ਨਾ ਕੁਛ ਹੋਇਆ।
ਕਰੋੜਾਂ ਫੈਨਸ ਦੀਆਂ ਦੁਆਵਾਂ, ਕਰੋੜਾਂ ਲੋਕਾਂ ਦੀਆਂ ਦੁਆਵਾਂ, ਇੱਕ ਰੱਬ ਨੇ ਵੀ ਚਾਹਿਆ ਕਿ ਹਾਂ, ਉਹ ਸਿੱਧੂ ਨੂੰ ਵਾਪਸ ਆਉਣਾ ਚਾਹੀਦਾ ਹੈ। ਤੇ ਅ, ਜਦੋਂ ਵੀ ਹੁਣ ਇੱਥੇ ਪਹਿਲੀ ਵਾਰ ਤੁਸੀਂ ਆਏ ਹੋ ਤੇ ਹੁਣ ਮੈਨੂੰ ਲੱਗਦਾ ਕਿ ਵਾਰ-ਵਾਰ ਆਉਂਗੇ।
ਬਿਲਕੁਲ ਜੀ, ਹੁਣ ਇਹ ਮੁੰਡੇ ਨੂੰ ਜਰਾ ਸਿੰਗਰ ਬਣਨ ਦਿਓ, ਫੇਰ ਤਾਂ ਹੋਰ ਧਮਾਕੇ ਨਾਲ ਆਵਾਂਗੇ, ਠੀਕ ਹੈ ਜੀ।
ਅੱਛਾ,
ਇਹ ਬਣੂਗਾ ਵੀ ਜ਼ਰੂਰ, ਪੱਕੀ ਗੱਲ ਹੈ।
ਤਾਂ ਇਹ ਜਿਹੜੀ ਫੈਮਿਲੀ Ludhiana ਅ, ਸ਼ਹਿਰ ਤੋਂ ਆਈ ਹੈ ਖਾਸ, ਇਹ ਇਹ ਬੱਚੇ ਜ਼ਿੱਦ ਕਰਕੇ ਇਹਨਾਂ ਨੂੰ ਲੈ ਕੇ ਆਏ ਨੇ ਕਿ ਅਸੀਂ ਹੁਣ ਸਿੱਧੂ ਬਾਈ ਦੇ ਘਰ ਜਾਣੇ ਜਾਣਾ। ਤੇ ਇਹ ਬੱਚੇ ਨੇ ਅ, ਗਾਣਾ ਵੀ ਸੁਣਾਇਆ ਤੇ ਇਹਦਾ ਨਾਮ ਵੀ ਜਿਹੜਾ ਮੋਬਾਈਲ ਦੇ ਵਿੱਚ ਸੇਵ ਕੀਤਾ ਸਿੱਧੂ ਮੂਸੇਵਾਲਾ ਹੀ ਲਿਖਿਆ ਹੋਇਆ। ਐਡਾ ਤਕੜਾ ਫੈਨ ਬਾਈ ਦਾ, ਕੱਟੜ ਕੱਟੜ ਫੈਨ ਹੈ, ਕਿਆ ਬਾਤ ਹੈ। ਤੇ ਕੋ- ਕੋਈ ਨਾ, ਦੇਖੋ ਚੀਜ਼ਾਂ ਦੇਖੋ ਤੁਸੀਂ ਜਿਹੜੀਆਂ ਅ, ਬਾਈ ਦੀਆਂ ਨੇ। ਤਾਂ ਅ, ਇਸ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿ ਇੱਥੇ ਆ ਕੇ ਸਭ ਤੋਂ ਪਹਿਲਾਂ ਬਾਈ ਦੇ ਜਿੰਨੀ ਵੀ ਮਸ਼ੀਨਰੀ ਹੈ ਉਸ ਦੇ ਨਾਲ ਅ, ਜਿੱਥੋਂ ਵੀ ਜਿੱਥੋਂ ਅ, ਲੋਕ ਆਉਂਦੇ ਨੇ ਉੱਥੇ ਆ ਕੇ ਫੋਟੋਜ਼ ਵਗੈਰਾ ਖਿਚਾਉਂਦੇ ਨੇ। ਫੈਮਿਲੀ ਨੂੰ ਵੀ ਹਰ ਕੋਈ ਮਿਲਣਾ ਚਾਹੁੰਦਾ ਹੈ। ਫਿਲਹਾਲ ਅ, ਕਿਉਂਕਿ ਹਸਪੀਟਲ ਨੇ ਤਾਂ ਹਲੇ ਛੁੱਟੀ ਵਗੈਰਾ ਨਹੀਂ ਮਿਲੀ, ਤਾਂ ਇੱਥੇ ਹੋਰ ਵੀ ਲੋਕ ਦੂਰੋਂ ਦੂਰੋਂ ਆ ਰਹੇ ਨੇ, ਉਹ ਵੀ ਤੁਹਾਨੂੰ ਨੂੰ ਅ, ਦਿਖਾਵਾਂਗੇ, ਉਹਨਾਂ ਨਾਲ ਵੀ ਮਿਲਵਾਵਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, Dainik Savera ਟੀਵੀ, ਮਾਨਸਾ।